ਇਹ ਕਾਂਡੇ ਜੇ ਹੈ?
ਉਹ ਮੈਂ ਕਿਹਾ ਤੂੰ ਤਾਂ ਮੰਨਣੀ ਨਹੀਂ ਯਾਰ।
ਕੀ ਨਹੀਂ ਬੰਦਣੀ?
ਆਪਣੇ ਪਿਆਰ ਕਰਨ ਵਾਲਿਆਂ ਦੀ।
ਲੈ ਇਹਨੂੰ ਮੋਢੇ ਤੇ ਲਾ ਕੇ ਰੱਖ ਲਿਆ ਵਾ।
ਕਿੰਨੇ ਕਮੈਂਟ ਆਉਂਦੇ ਆ। ਆਪੇ ਹੁਣ ਨਵਾਂ ਤੇ ਲਿਆ ਕੇ ਲਾਏਗਾ ਨਾ।
ਆਹ ਗੱਲ ਗਲਤ ਵਾ ਤਾਂ।
ਗਲਤ ਤੇ ਗਲਤ ਸੀ।
ਚੰਗਾ ਭਲਾ ਸ਼ੀਸ਼ਾ ਤੋੜਦਾ ਵਾ।
ਉਹ ਹੀ ਤੋੜਦਾ ਹੀ ਕੀਤਾ ਭਾਬੀ
ਵੇਖ ਲੈ ਕੰਮ ਆਪਣੇ ਭਰਾ ਦੇ।
ਕਰਦਾ ਨੁਕਸਾਨ
ਹੋਰ ਆਓ ਹੀ ਲੈ।
ਆਹ ਇਥੋਂ ਧਿਆਨ ਨਾਲ ਚਾਹੁੰਦਾ ਕਿ ਹੁਣ ਕਿਸੇ ਦਿਨ ਆਵਾਜ਼ ਵਿੱਚ ਜਾਵੇ।
ਇਹ ਤਾਂ ਤੋੜਤਾ ਜੇ।
ਕਿੰਨੇ ਕਮੈਂਟ ਆਉਂਦੇ ਆ ਤੇ ਵੀ ਸ਼ੀਸ਼ਾ ਟੁੱਟਾ ਵਾ ਉਹਨੂੰ ਬਦਲੋ, ਟੁੱਟਾ ਵਾ ਉਹਨੂੰ ਬਦਲੋ। ਪਿਛਲਾ 2 ਸਾਲ ਤੋਂ ਆਉਂਦੇ ਕਮੈਂਟ ਔਰ ਤੁਸੀਂ ਉਹ ਗੱਲ ਵੀ ਢੀਠ ਤਾਈ ਜਿਹੜੀ ਆ ਤਾਣ ਕੇ ਬੈਠੇ ਜੇ
ਨਹੀਂ ਬਦਲਣਾ ਹੀ ਬਸ ਇਹ ਆ ਵੀ ਉਂਝ ਹੀ ਟਾਈਮ ਹੀ ਨਹੀਂ ਲੱਗਦਾ ਰਿਹਾ
ਹੁਣ ਵੇਖਿਆ ਅੱਜ ਹੀ ਲੱਗ
ਜੀ ਨਹੀਂ ਕਰਦਾ ਹੋਣਾ
ਨਾਲੇ
ਜਾਣਾ, ਅੱਜ ਹੀ ਲੱਗ ਜਾਣਾ। ਚਲਾ ਨਾਲ ਚਲਾ ਨਾਲ ਉਹ ਨਾਲੇ ਉਹ ਤੇਰੀ ਟੈਂਕੀ ਲੈ ਕੇ ਆਈਏ ਤੇ ਨਾਲੇ ਸ਼ੀਸ਼ਾ।
ਨਹੀਂ ਉਹ ਸ਼ੀਸ਼ਾ ਹੁਣ ਵੀ ਕੰਧ ਨਾਲ ਲੱਗਾ ਹੀ ਆ ਤੇ ਜੇ ਉੱਥੇ ਲੱਗਾ ਤੇ ਫਿਰ ਕੀ?
ਆਹੋ ਉਹਦਾ ਕਹਿੰਦੇ ਸ਼ੀਸ਼ਾ ਤੋੜਨਾ ਨਹੀਂ ਚਾਹੀਦਾ।
ਉਹ ਉੱਥੇ ਘੜੀ ਦੀ ਘੜੀ ਲੱਗਾ ਨਾ। ਮੈਨੂੰ ਮੈਨੂੰ ਕੋਈ ਜਗ੍ਹਾ ਨਹੀਂ ਮਿਲੀ ਵੀ ਇਹਨੂੰ ਕਿੱਥੇ ਸੁੱਟਣਾ ਨਹੀਂ, ਮੈਂ ਤੇ ਚੂਰੋ ਚੂਰ ਕਰ ਦੇਣਾ ਸੀ ਪਰ ਮੈਂ ਇਹ ਕਰਕੇ ਨਹੀਂ ਕੀਤਾ ਵੀ ਤੁਸੀਂ ਮੁੜ ਕੇ ਉਹਨੂੰ ਕਿੱਥੇ ਇਕੱਠਾ ਕਰਦੇ ਰਹੋਗੇ।
ਵੀਰ ਜੀ
ਹੂੰ
ਇਹ ਸ਼ੁਭ ਕੰਮ ਤੁਸੀਂ ਇੰਨੇ ਚਿਰ ਦਾ ਕਿਉਂ ਨਹੀਂ ਕੀਤਾ ਫਿਰ?
ਇਹ ਕਿੱਡੀ ਚਲਾਕ ਆ ਹੁਣੇ ਮੇਰੇ ਦੁਆਲੇ ਹੋਣੀ ਸੀ ਕਿ ਤੇਰੇ ਭਰਾ ਨੇ ਸ਼ੀਸ਼ਾ ਤੋੜਤਾ, ਤੇਰੇ ਭਰਾ ਨੇ ਸ਼ੀਸ਼ਾ ਤੋੜਤਾ।
ਮੈਂ ਉਹ ਹੁਣੇ ਹੱਥ ਤੋੜ ਆਇਆ ਨਾ ਉੱਥੇ।
ਨਹੀਂ ਮੈਂ ਕਿਹਾ ਜੇ ਆਂਦੇ ਆ ਵੀ ਫਿਰ ਨਹੀਂ ਤੋੜਨਾ ਵਾ ਤੇ ਫਿਰ ਉਦੋਂ ਦਾ ਕਿਉਂ ਨੀ ਤੋੜਿਆ? ਹੁਣ ਕਿਉਂ ਤੋੜਿਆ ਵਾ
ਤੋੜਤਾ ਵਾ ਚੱਲ ਚੱਲ ਗਏ ਚਲੋ ਆ ਚੱਲੀ ਆ ਚੱਲੀਏ ਚਲ ਚੱਲੇ ਆਪਾਂ ਨਾਲ ਟੈਂਕੀ ਲੈ ਕੇ ਆਉਂਦੇ ਹਾਂ, ਨਾਲੇ ਸ਼ੀਸ਼ਾ।
ਹੁਣ ਕਿੱਥੇ ਜਾਣਾ? ਟੈਂਕੀ ਚੰਗੀ ਭਲੀ ਟੈਂਕੀ ਹੋਈ ਦੀ ਵੇ ਟੈਂਕੀ ਐ।
ਟੈਂਕੀ ਸਾਡੀ ਬੜਾ ਚਿਰ ਕੱਢ ਗਿਆ ਨਾ ਏਦਾਂ ਅੱਧੀ ਅੱਧੀ।
ਟੈਂਕੀ ਚੰਗੀ ਭਲੀ ਆ।
ਰਹਿਣ ਦੇ, ਰਹਿਣ ਦੇ ਤੇ ਮਿਹਰਬਾਨੀ
ਹੁਣ ਸਾਨੂੰ ਪਾਣੀ ਵੀ ਨਹੀਂ ਲੱਭਣਾ।
ਮਿਹਰਬਾਨੀ ਕਰ, ਬੜੀ ਵਧੀਆ ਵਾ, ਰਹਿਣ ਦੇ।
ਫਰੀ ਹੋ ਜਾਣਾ ਤੇਰੇ ਛੱਡਦਾ ਇੱਕ ਅੱਧੀ।
ਇਹ ਤਾਂ ਟੈਂਕੀਆਂ ਦੇ ਕੰਮ ਆ ਜਾਣੀ ਆ
ਰਹਿਣ ਦੇ।
ਹੈਂ ਹਾਂ
ਇਹ ਟੈਂਕੀਆਂ ਦੇ ਕੰਮ ਆ ਜਾਣੀ ਉੱਥੇ ਹਵੇਲੀ 'ਚ
ਕੰਮ ਆਇਆ ਨਹੀਂ ਸਾਡੇ ਕੰਮ ਆਇਆ ਨਹੀਂ ਕੰਮ।
ਇੰਨਾ ਜੁਲਮਣਾ ਕੰਮ ਯਾਰ ਗੱਲ ਕਹੀ ਆ ਵੀ ਕੰਮ ਆਏ ਨਹੀਂ ਆ ਤੇ ਹੈਂ
ਹਾਂ ਨਹੀਂ ਕੰਮ ਆਇਆ ਨਹੀਂ
ਇਹ ਟੈਂਕੀਆਂ ਉੱਥੇ ਹਵੇਲੀ ਰੱਖ ਲੈਣੀ ਆ ਤੇ ਭਰ ਕੇ ਤਾਂ ਅਸੀਂ ਸਬਜ਼ੀਆਂ ਨੂੰ ਪਾਣੀ ਪੂਣੀ ਪਾ ਲਿਆ ਕਰਨਾ ਇਹਦੇ ਵਿੱਚ
ਪਾਣੀ ਬੜਾ ਟੈਂਕੀ 'ਚ
ਅੱਧੀ ਟੈਂਕੀ ਤੇ 400 ਲੀਟਰ ਹੋਣਾ ਪਾਣੀ ਚ।
ਪਤਾ ਕਿੰਨੇ ਸਾਲ ਇਹਨੇ ਕੱਢਿਆ 4-5 ਸਾਲ ਤੋਂ ਵੱਧ ਚਿਰ ਕੱਢ ਕਿਉਂ ਨਹੀਂ ਆਏ?
ਉਹਨੂੰ ਕੱਟ ਕੇ ਤੋਂ
ਹਾਂ
ਉਹਨੂੰ ਕੱਟ ਕੇ ਨਾ ਉੱਤੇ ਮਿੱਟੀ ਪਾ ਕੇ ਤੇ ਉੱਤੇ ਵਧੀਆ ਰੁੱਖ ਲਾਓ, ਛਾਂ ਹੋਵੇ ਤੁਹਾਡੇ ਵਿਹੜੇ ਵਿੱਚ
ਏਦਾਂ ਹੀ ਅੱਧੀ ਅੱਧੀ ਚੱਲਦੀ।
ਵਾਕਿਆ ਹੀ
ਹਾਂ ਆਹੋ ਵੀਰ ਜੀ
ਇਹਨੂੰ ਬੱਚਤ ਕਰਨੀ ਆਂਦੇ ਆ।
ਹੈ
ਹਾਂ।
ਇਹਨੂੰ ਬਚਤ ਕਰਨੀ ਨਹੀਂ ਆਂਦੇ, ਇੱਥੇ ਕਿ ਜਾਣ ਕੇ ਇਹਨੂੰ ਕੰਜੂਸੀ ਕਰਨੀ ਕਹਿੰਦੇ ਆ।
ਨਹੀਂ ਇਹਨੂੰ ਬੱਚਤ ਕਰਨੀ ਆਂਦੇ ਆ ਵੀ ਵੇਲਾ ਹੀ 5-6
ਨਹੀਂ ਜੀ ਨਹੀਂ
ਨਹੀਂ ਪਰ ਵਿੱਕੀ ਜੇ ਉੱਥੇ ਰੁੱਖ ਲਾ ਦੇਣਗੇ ਤੇ ਨਵੀਂ ਟੈਂਕੀ ਫਿਰ ਕਿੱਥੇ ਰੱਖਣਗੇ?
ਸਾਲ ਹੋ ਗਏ ਆ 5-6 ਸਾਲ ਹੋ ਗਏ ਏਦਾਂ
ਸ਼ਦੈਣੇ ਉਹਨੂੰ ਕੱਟ ਕੇ ਥੱਲੇ ਲਾ ਕੇ ਮੈਂ ਕਹਿਣ ਡਿਆ ਉੱਤੇ ਥੋੜੀ ਰੁੱਖ ਲਾ ਦੇਣੇ।
ਮੈਂ ਕਿਹਾ ਉੱਥੇ ਰੁੱਖ ਲਾ ਦੇਣਾ ਤੇ ਫਿਰ ਦੂਜੀ ਟੈਂਕੀ ਕਿੱਥੇ
ਉੱਥੇ ਰੋਕ ਲਾ
ਇਹਦਾ ਇਹਦਾ ਵੀ ਮੈਂ
ਰੱਖੀ ਜਾਊਗੀ?
ਚਲੋ ਚੱਲੀਏ
ਲਾਇਆ
ਚਲੋ।
ਆ ਚੱਲੀਏ ਆ ਜਾ ਤੇਰੀ ਟੈਂਕੀ ਲੈ ਕੇ ਆਈਏ।
ਆ ਸਾਰਾ ਕਸੂਰ ਪ੍ਰੀਤੀ ਦਾ ਵਾ।
ਦੋ ਰੁੱਖ ਲਾਈ ਜਗਾ ਹੈਲੋ।
ਹਾਂ।
ਬੜੇ ਚਿਰ ਦਾ ਕਵਲ ਮਗਰ ਪਿਆ ਵੀ ਟੈਂਕੀ ਨਵੀਂ ਲਿਆਓ
ਬਾ ਇੱਕ ਬਾਗ ਨੂੰ ਇੱਧਰ ਆ ਕੇ ਉਧਰ ਆ ਕੇ
ਬੜੀ ਵਾਰੀ ਇਹਨਾਂ ਨੇ ਕਿਹਾ ਟੈਂਕੀ
ਲਿਆਓ
ਮਿੱਟੀ ਪਾ ਕੇ ਨਾ
ਬਦਲੋ
ਅੱਜ ਲਗਨ ਖੋਲੀ ਗਏ ਜੇ।
ਦੋ ਬੂਟੇ ਲਾ ਦੇ ਜਿਹੜੇ ਬਹੁਤ ਉੱਚੇ ਹੋਣ ਤੇ ਛਾਂ ਸਾਰੀ ਵਿਹੜੇ ਚ ਹੋਵੇ।
ਛਾਲੀ
ਸ਼ਾਹ ਸ਼ਾੜੀ ਮੇਰੀ
ਸ਼ਾਓ
ਤੂੰ ਤੇ ਲਾ ਲੈ ਤੂੰ ਤਾਂ ਆ ਜਾਣੇ ਚੱਲ ਪਾਸ ਕਰ
ਸ਼ਾੜੀ ਮੇਰੀ ਜੇ
ਤੂਤ ਲਾ ਦੇ ਠੀਕ ਆ।
ਚਲੋ ਆ ਜਾਓ
ਚਲ ਭੂਆ ਦੀ ਗੱਲ ਮੰਨ ਮੰਨ ਲੈਨੇ ਆ
ਤਰੇਕਾਂ ਲਾ ਦੇ
ਫਿਰ ਤੇ ਤਾਂ ਅਹ ਫਿਰ
ਓਕੇ ਬਾਏ
ਛਤਰੀ ਵਾਲੀ ਤਰੇਕ ਲੱਗ ਜੇ ਹਨਾ।
ਛਤਰੀ ਵਾਲੀ ਤਰੇਕਾ
ਫਿਰ ਜੀ ਤਾਂ ਭਾਬੀ ਗਾਣਾ ਬੋਲਿਆ ਕਰੂਗੀ ਉਹ ਤੂਤਾਂ ਵਾਲਾ ਗਾਣਾ ਹੁੰਦਾ ਨਾ।
ਛਤਰੀ ਵਾਲੀ ਤਰੇਕ ਲਾ ਕੇ ਹਾਂ ਤੂੰ ਤਾਂ ਥੱਲੇ ਆ ਜਾ
ਚਲੋ
ਸਰਜੀ ਤਣਿਆ ਕਰਨ ਕਰ ਛਤਰੀ ਦੀ ਛਾਂ ਮੈਂ ਛਾਵੇਂ ਬੈਨੀ।
ਛਤਰੀ ਵਾਲੀ ਤਰੇਕ ਲਾਵਾਂ ਉਹਦੀ ਬੜੀ ਸੰਘਣੀ ਛਾਂ ਹੁੰਦੀ ਆ।
ਚਲੋ ਜੀ ਭਾਗ ਖੁੱਲ ਗਏ ਚੱਲੇ ਜੇ ਗਈ ਟੈਂਕੀ ਲੈਣ ਪਰ ਰਾਜ ਲੰਗਰ ਵੇਖ ਕੇ ਨਾ ਸਾਰੇ ਰੁਕ ਗਏ ਹੁਣ।
ਅੱਜ ਚੱਲੀਏ ਫਿਰ ਭਾਬੀ ਨਾਲ।
ਯਾਰ ਗੁਰੂ ਕਾ ਲੰਗਰ ਛਕ ਕੇ ਜਾਣਾ ਚਾਹੀਦਾ ਆ।
ਤਾਂ ਹੀ ਆਖਿਆ ਤਾਂ ਹੀ ਰੁਕ ਗਏ।
ਤੇ ਆ ਜਾਓ ਮੈਂ ਛਕੀਏ।
ਚਲੋ ਆਓ
ਚਲੋ।
ਇਹਨਾਂ ਦੇ ਬਾਪੂ ਨੂੰ
ਪਿੰਡ ਭਾਮ ਭੂਆ ਦਾ ਪਿੰਡ ਆ। ਇਹਨਾਂ ਦੇ ਲੰਗਰ ਲੱਗਾ ਪਿੰਡ ਭਾਮ।
ਭੂਆ ਦੇ ਪਿੰਡ ਰੌਣਕਾਂ ਲੱਗੀਆਂ ਕਿ ਨਹੀਂ ਆ
ਭੂਆ ਜੀ ਲੱਗ ਪਏ ਆ ਸੇਵਾ ਕਰਨ ਬਰਤਨਾਂ ਦੀ ਤੇ ਪ੍ਰਸ਼ਾਦਾ ਛਕ ਲਿਆ ਹੁਣ ਚੱਲੇ ਬਸ ਆਪੀ। ਉਹ ਦੋਵੇਂ ਭੈਣ ਭਰਾ ਜੇ ਛਕਣ ਦੇ ਪ੍ਰਸ਼ਾਦਾ। ਪਹੁੰਚ ਗਏ ਆਪੇ ਆਇਆ ਨਾ ਹੁਣ ਲੈ ਕੇ ਨਾਲ। ਜੇ ਆਪੇ ਤੋੜੀ ਹੈ ਟੈਂਕੀ ਆਪੇ ਹੁਣ ਲੈ ਕੇ ਵੀ ਆਇਆ ਨਾਲ।
ਤੋੜੀ ਤਾਂ ਨਹੀਂ ਆ ਜੇ ਮੈਂ।
ਹਾਂ।
ਤੋੜੀ ਤਾਂ ਨਹੀਂ ਆ।
ਅਜੇ ਕੋਈ ਕਸਰ ਆ?
ਆਖਰੀ ਗੱਲ ਤੂੰ ਬਦਨਾਮ ਕਰਦਾ ਤੇ ਕਰਦੇ।
ਟੈਂਕੀ ਵਾਲੀ ਦੁਕਾਨ ਤੇ ਪਹੁੰਚ ਗਏ। ਚਲੋ ਚਲੋ ਜੀ ਹੁਣ ਅੱਗੇ ਲੱਗਾ ਹੀ ਆ ਨਾ ਹੁਣ।
ਕੀ ਹਾਲ ਦੇ
ਸ਼ੀਸ਼ਾ ਤੋੜਿਆ ਸੀ ਨਾ ਹੁਣ। ਚੱਲ ਲੱਭ ਹੁਣ ਸ਼ੀਸ਼ਾ।
ਉਹ ਭਰਾਵਾ ਠੀਕ ਆ ਹੁਣ ਸੁਣਾ ਸੁਣਾ ਹੀ ਮਾਰ ਦੇਣਾ ਤੂੰ ਮੈਨੂੰ।
ਲਾਉਣਾ ਨਹੀਂ ਆ?
ਆਹੋ।
ਤੋੜਿਆ ਕਿਉਂ ਸ਼ੀਸ਼ਾ ਤੂੰ?
ਤੋੜਿਆ ਸੀ ਯਾਰ ਤੇ ਦੱਸ। ਮੈਂ ਤੋੜਿਆ ਸਾਰਾ ਇਹਨਾਂ ਸਾਰਿਆਂ ਦੇ ਕਹਿਣ ਤੇ ਵੀ ਮੇਰਾ ਸਾਥ ਦਿਓ ਸਾਰੇ ਜਾਣੇ। ਪ੍ਰੇਮ ਦਾ।
ਫਰੇਮ ਤੋਂ ਬਿਨਾਂ ਸੋਹਣਾ
ਸੋਹਣਾ ਤੇ ਹੈਗਾ ਵਾ। ਸੋਹਣਾ ਵਾ?
ਸੋਹਣਾ।
ਆਹੋ।
ਫਿਰ ਉਹ ਠੀਕ ਸੀ। ਉਹ ਜੋ ਪੂਰਾ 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 ਕਵਰ ਵਾ।
ਤੂੰ ਆਹ ਵਾਲੀਆਂ ਬੂਟੀਆਂ 'ਚ ਨਹੀਂ ਜਾਂਦਾ?
ਨਾ ਉਹ ਵੀ Jeetan ਵੀ ਹੁੰਦੀ ਸੀ ਨਾ।
ਹੂੰ
ਸਿੰਪਲ ਪਲੇਨ ਹੀ ਹੋਏ।
ਇਹ ਟੁੱਟਾ ਵੀ। ਹਾਂ
ਸੋ ਪੀਸ ਚੇਂਜ ਹੋ ਜਾਏਗਾ
ਮਿਸਤਰੀਆਂ ਦੀ ਕੋਈ ਕਦਰ ਨਹੀਂ ਆ।
ਕਦਰ ਕਿਉਂ ਨਹੀਂ ਮੈਂ ਪੂਰੀ ਕਦਰ ਕਰਨ ਡਿਆ ਵੇਖਾਂ।
ਇੱਕ ਇੱਕ ਫਰੀ ਦੇ ਮਿਸਤਰੀ ਆ ਤੇ ਇੱਕ ਉਹ ਉਹਨਾਂ ਉਹ ਮਤਲਬ ਕੀ ਆਂਦੇ ਹੁੰਦੇ ਨਾ ਘਰ ਦਾ ਜੋਗੀ ਜੋਗੜਾ ਉਹ ਹਿਸਾਬ ਬਣਾਇਆ ਇਹਨੇ।
ਹਾਂ
ਹਾਂ ਉਹ ਕਿਹੜੀ ਗੱਲ ਉਹ ਤੋਂ ਕੀ ਆ ਕਹਿੰਦਾ ਇਦਾਂ ਦੇ ਮਿਸਤਰੀ ਤੁਰੇ ਰਹਿੰਦੇ ਆ।
ਤੈਨੇ ਸ਼ੁਰੂ ਵੀ ਤੂੰ ਹੀ ਕੀਤਾ ਨਾ
ਮੈਂ ਭਰਾਵਾ ਕੋਈ ਮਾੜਾ ਮੋਟਾ ਮਿਸਤਰੀ ਦੀਆਂ।
ਹਾਂ।
ਆਹੋ।
ਇਹ
ਇਹ
ਖਾਨੇ ਗੜਵਾ ਮਿਸਤਰੀ।
ਓਏ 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 ਅੱਖ ਲੜੀ ਬਦਬਦੀ
ਚੱਲ ਹਾਂ।
ਚੱਲ ਹਾਂ ਟੈਂਕੀ ਐ। ਚੜ ਜਾ ਹੁਣ ਪਤਾ ਨਹੀਂ ਕਿਹੜੀਆਂ ਸਦੀਆਂ 'ਚ ਉਤਰਨਾ ਤੂੰ।
ਹਾਂ
ਹਾਂ
ਭਰਾ ਖਲਾਰ ਲਾ ਇਹਨੂੰ ਕੀ ਮਗਰ ਮਗਰ ਲਾਇਆ ਅੰਦਰ ਖੜਨੀ ਐ।
ਇਹ ਟਿਕਾਣੇ ਤੇ ਤੇ ਖੜੀ ਆ
ਹੈ ਇੱਥੇ ਦੱਸ ਇਹਨੂੰ ਸੰਗ ਲੱਗਦੀ ਬਾਹਰ।
ਅੱਛਾ ਉਹ ਸੱਚ ਇਹਦੇ ਚ ਲੋਹੇ ਦਾ ਵੀ ਕਲੰਪ ਜਿਹਾ ਹੋਣਾ ਵਾ।
ਇਹਦੇ ਵਿੱਚ? ਆਹੋ ਆਹ ਹੋਰ ਕਰਦੇ ਹਵਾ ਨਿਕਲਦੀ ਰਹੂ।
ਮੈਂ ਤਾਂ ਬੰਦਾ ਪੂਰਾ ਕਾਰੀਗਰ ਕਿ ਨਹੀਂ?
ਮੇਰੀ ਗੱਲ ਸੁਣ। ਓਏ ਇਧਰਲੇ ਬੰਨੇ ਇਦਾਂ ਇਦਾਂ ਸੁਰਾਖ ਮਾਰ।
ਵਾਕਿਆ ਸਹੀ ਗੱਲ ਆ।
ਇੱਕ ਇੱਥੇ ਇੱਕ ਇੱਥੇ ਇੱਕ ਇੱਥੇ ਪਤਾ ਲੱਗ ਜੂ ਟੈਂਕੀ ਕਿੰਨੀ ਭਰ ਗਈ ਆ
ਕਿੰਨੀ ਭਰ ਗਈ ਵਾਕਿਆ ਹੀ।
ਆਹੋ ਸਹੀ ਗੱਲ ਆ।
ਆਹੋ।
ਫਿਰ ਉਹ ਚ ਮਾਰ ਲੈਣਾ ਇਹਨੂੰ ਕੀ ਮਾਰਨ ਦੀ ਲੋੜ ਸੀ ਇਹਨੂੰ ਲਿਆਉਣ ਦੀ ਕੀ ਲੋੜ ਸੀ?
ਹੈ ਉੱਚੀ
ਨਹੀਂ ਨਾ ਦੱਸ ਲੈ, ਨਵੀਂ ਚੀਜ਼ ਨਵੀਂ ਹੁੰਦੀ ਆ।
ਆਹੋ।
ਨਵੀਂ ਚੀਜ਼ ਨਵੀਂ ਹੁੰਦੀ ਆ।
ਇੰਨੇ ਸਿਆਣੇ।
ਮੇਰੇ ਭਾਵੇਂ ਦੁਆਲੇ ਹੋ ਜਾਣ ਸਾਰੇ। ਉਹਨੇ ਹੁਣੇ ਲਿਆਂਦੀ ਤੂੰ ਸਰਾਗ ਮਾਰੀ ਆ।
ਕਹਿੰਦਾ ਇੰਨੇ ਸਿਆਣੇ ਹੁੰਦਾ ਮੇਰੇ ਭਾਵੇਂ ਦੁਆਲੇ ਹੋ ਜਾਣ ਸਾਰੇ। ਉਹ ਪਲਾਸਟਿਕ ਦਾ ਪੈਪ ਬਾਹਰ ਵੱਡਾ ਪਿਆ ਹੋਣਾ। ਹੈਲਪਰ ਕੌਣ ਹੁਣ ਮੇਰਾ?
ਇਹੋ ਹੀ।
ਇਹ ਵਿਚਾਰਾ ਅਰਧਾ ਤੇ ਹੈਲਪਰ ਹੁੰਦਾ ਪਿਆ
ਜਿਨ੍ਹਾਂ ਨੇ ਛੇੜ ਪਾਈ ਸੀ ਵੀ ਟੈਂਕੀ ਬਦਲੋ ਟੈਂਕੀ ਬਦਲੋ।
ਉਹਨੇ ਰੋਣਾ ਆਉਂਦੇ ਹੋਏ
ਬੰਦਾ ਤਾਂ ਪੂਰਾ ਕਾਰੀਗਰ ਆ ਵੇਖ ਲਾ।
ਕੁਝ ਨਹੀਂ ਹੋਇਆ ਜੀ।
ਹੈ? ਕਦਰ ਨਹੀਂ ਤੁਸੀਂ ਕਰਦੇ ਵੇਖ ਲਓ ਹੁਣ ਨਾ।
ਕਾਰੀਗਰ ਬੜਾ ਕੌਣ ਨਹੀਂ ਕਦਰ ਕਰਦਾ ਕਿਉਂ?
ਤੁਸੀਂ। ਤੇ ਹੋਰ ਕੀ?
ਉਹ ਤੂੰ ਵੀ ਕਦਰ ਤਾਂ ਕਰਨ ਡਿਆ ਹੁੰਦਾ ਯਾਰ 15 ਤੋਂ ਬਚ ਗਿਆ ਵਾ।
ਅਸੀਂ ਤਾਂ ਕਦਰ ਪੂਰੀ ਕਰੀ ਦੀ
ਜਾਣ ਦਿੰਦਾ।
ਆਪਣੇ ਮਿਸਤਰੀ
ਅਸੀਂ ਮਿਸਤਰੀ ਬਣ ਜਾਂਦੇ ਹੁੰਦੇ ਜਦੋਂ ਅਸੀਂ ਗੁੱਸੇ ਚ ਆਉਂਦੇ
ਐ ਪਾਰਟ ਟਾਈਮ ਮਿਸਤਰੀ ਵਾਲਾ ਕੰਮ ਕਰ ਲਈਦਾ ਨਾ।
ਵਧੀਆ ਇਹ ਵੀ ਵੱਡੀ ਵੱਡੀ ਹੈ ਕਿ ਜਾਂ ਉਹਦੇ ਨਾਲੋਂ ਵੱਡੀ ਲੱਗਣ ਡਈ ਵੇਖਣ ਨੂੰ ਤੇ
ਨਹੀਂ 19000 ਹੀ ਆ।
ਮੰਮੀ ਵੇਖਣ ਨੂੰ ਮੈਂ ਹੇਠਾਂ ਨਾ ਤਾਂ ਕਰਕੇ ਵੇਖਣ ਨੂੰ ਵੱਡੀ ਲੱਗਣ ਡਈ ਹੈ
ਉਹ ਫੜਾ ਬੈਂਡ ਬੈਂਡ ਫੜਾ ਬੈਂਡ
ਹੂੰ
ਨਾ। ਕਲਰ ਵੀ ਸੋਹਣਾ ਇਹਦਾ।
ਉਹ ਲੈ ਕੇ ਆਇਆ।
ਕਿਹਦੀ
ਤੁਹਾਡੀ ਗਰੰਟੀ ਹੈ?
ਹੂੰ
ਮੈਂ ਨਹੀਂ ਲੈ ਕੇ ਆਇਆ ਆਪਾਂ ਰਾਹ 'ਚ ਉਤਰ ਗਏ ਇਸੇ ਕਰਕੇ।
ਹਾਂ ਮੁੱਕਰ ਵੀ ਗਏ ਵੇਖ ਲਾ ਕਿੰਨੀ ਛੇਤੀ।
ਮੈਂ ਰਾਹ 'ਚ ਉਤਰ ਗਿਆ ਇਹ ਗਿਆ ਸੀ
ਸਹੀ ਗੱਲ ਆ ਵਾਕਈ। ਜਦੋਂ
ਫਲਸ਼ਿੰਗ ਸਲੋ
ਨਾਲ
ਘਰੋਂ ਗੱਡੀ ਤੁਰੀ ਨਾ ਇੱਥੇ ਛੇ ਜਣੇ ਬੈਠੇ ਗੱਡੀ 'ਚ। ਜਦੋਂ ਦੁਕਾਨ ਤੇ ਪਹੁੰਚੇ ਦੋ ਹੀ ਰਹਿ ਗਏ। ਸਾਰੇ ਰਾਜ ਲੀਕ ਹੋ ਗਏ।
ਹੌਲੀ ਹੌਲੀ ਗਰੰਟੀਆਂ ਜਾਂਦੀ ਗਈਆਂ।
ਇਹ ਖੁੱਲਣੀ ਕਿੱਦਾਂ ਵਾ?
ਇਹ ਵੱਡੇ ਮਿਸਤਰੀ ਨੂੰ ਫੜਾ ਨਾ। ਹੈਂ।
ਇਹ ਬੜੇ ਔਖੇ ਖੋਲਦੇ ਯਾਰ।
ਪਾਣੀ ਵੀ ਹੋਣਾ
ਪਾਣੀ ਦੀ ਤੇ ਅਜੇ ਭਰੀ ਸੀ।
ਬਾਲਟੀ ਫੜਾਵਾਂ ਨਾਲ ਦੋ ਯਾਰ
ਨਹੀਂ ਪਾਣੀ ਹਾਂ ਜਿੱਥੋਂ ਤੱਕ ਤਾਰ ਲੱਗੀ ਨਾ ਉੱਥੋਂ ਤੱਕ ਭਰਿਆ ਪਾਣੀ।
ਹਾਂ।
ਪਾਣੀ ਚਾਹੀਦਾ ਸੀ ਕੱਢ ਲੈਣਾ ਹਨਾ ਕੰਮ ਆ ਜਾਊਗਾ।
ਸੱਚੀ?
ਲੈ ਪਾਣੀ ਨਿਕਲਿਆ ਨਹੀਂ ਘਰੋਂ।
ਓ ਹਏ
ਤੁਸੀਂ ਦੋਸਤ ਹੋਣਾ ਵਾ। ਆ ਨੇਰੀ ਕਰਕੇ ਨਾ ਮੈਂ ਭਰ ਛੜਿਆ ਸੀ ਪਾਣੀ।
ਤੂੰ ਭਰ ਛੜਿਆ ਸੀ ਅਸੀਂ ਕੱਢ ਛੜਿਆ
ਇਧਰ ਆਈ ਕਮਲਾ ਹਾਈਟ ਥੱਲੇ ਦੇਈ
ਉਹ ਭਾਈ ਦਾ ਵਾ ਫੇਰ ਤੇਰਾ ਹੋ ਗਿਆ ਕਿ? ਕਾਤੋਂ ਉਹ ਦੂਜੀ ਤਰ੍ਹਾਂ ਰੱਖ ਅਗਰ ਤੂੰ ਰੱਖੀ ਰੇਤ ਥੱਲੇ ਰੇਤ ਕਾ ਤੂੰ ਰੱਖੀ ਠੰਡੀ ਰਵੇ
ਠੰਡੀ ਨਹੀਂ ਰਹੇ ਉਹ ਥੱਲੇ ਪਲਸਤਰ ਨਹੀਂ ਹੈਗੀ ਜਗ੍ਹਾ
ਨਹੀਂ ਨਹੀਂ ਇਹ ਕੋਈ ਰੀਜਨ ਹੀ ਰੇਤ ਰੱਖਣ ਦਾ ਕਿ?
ਉਹ ਲੈਵਲ ਬਰਾਬਰ ਕੀਤਾ ਥੱਲੇ ਉਹ ਫਿੰਗਰੇ ਜਿਹੇ ਨਾ ਬ- ਬਜਰੀ
ਅੱਛਾ ਮੈਂ ਫਿਰ ਤਾਂ ਰੱਖੀ ਸੀ ਵੀ ਪਾਣੀ ਠੰਡਾ ਰਹੇ ਰੇਤ ਨਾਲ।
ਲੈ
ਨਹੀਂ।
ਭਰਾਵਾ ਕਿ ਪਾਸੇ ਤੇ ਹੋ
ਤੇ ਤੁਸੀਂ ਲਾਗੇ ਖਲੋ ਕੇ ਤੁਸੀਂ ਉਹਨਾਂ ਦੀ ਹੈਲਪ ਕਰ ਦੋ ਲਾਗੇ ਖਲੋ ਕੇ ਤਮਾਸ਼ਾ ਵੇਖਣ ਦੇ ਹੋ।
ਉਹ ਕਹੀਂ ਸਾਡਾ ਭੱਜ ਲਈ ਜੇ
ਥੱਲੇ ਗਾਈ ਡਰ ਗਈ।
ਨਹੀਂ ਉਹਨਾਂ ਦੀ ਹੈਲਪ ਕਰੋ ਨਾ।
ਹਾਂ ਦੱਸੋ ਹੈਲਪ ਚਾਹੀਦੀ ਭਾਈ।
ਨਹੀਂ ਨਹੀਂ।
ਆਹੋ ਆਹ ਫੜ ਹਲ ਫੜਾ ਦੇ ਕੇ ਪਾਸੇ
ਕਿੱਧਰੋਂ ਲੋੜੀ ਸੋਨੂੰ ਇੱਧਰ ਸੁੱਟ ਦੋ।
ਆ ਇੱਥੇ ਇੱਥੇ ਇੱਧਰ ਸਾਰੇ ਰੱਖੀ ਸਾਈਡ ਧਿਆਨ ਲੱਗ ਜੀ ਸੁੱਟਣੇ ਦੋ।
ਛੋੜ ਦਿਆ
ਹਾਂ।
ਇਹ 400 ਲੀਟਰ ਪਾਣੀ ਪੀਂਦਾ ਇਹ ਚ।
ਮੇਰੀ ਗੱਲ ਸੁਣ ਉਦਣ ਅਸੀਂ ਕਿੱਡੀ ਸੌਖੀ ਟੈਂਕੀ ਲਾ ਲਈ ਸੀ ਦੋਵਾਂ ਜਾਣਿਆਂ ਨੇ ਹਨਾ? ਮੈਂ ਏਦਾਂ ਟੈਂਕੀ ਠਾਹ ਨੂੰ ਫਿਰਦੀ ਸੀ।
ਹਾਂ ਰੁਕ ਜਾ ਇੱਕ ਮਿੰਟ ਰੁਕ ਜੀ ਰੁਕ ਜਾ
ਜਾਓ ਥੱਲੇ।
ਆਵੇ ਇਹਨੇ ਵੀ ਆਪਣੀ ਟੈਂਕੀ ਦੇ ਵਿੱਚ ਕਲੀ ਰੱਖ ਕਲੀ ਰੱਖੀ ਆ? ਕਲੀ ਰੱਖੀ ਆ।
ਚੱਲ ਆਉਂਦੇ ਹੌਲੀ ਉਹ ਤਾਂ ਫੜ ਕੇ ਰੱਖੋ
ਕੀ ਕਾਹਦੇ ਨਾਲ
ਜਾ ਥੱਲੇ ਉਹ ਵਿੱਕੀ ਨਾਲ ਉਹਦੇ ਉਹ ਟੂਟੀ ਟੁੱਟ ਜਾਣੀ ਆ।
ਛੱਡ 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 ਨਹੀਂ ਰੋੜਦੀ ਨਹੀਂ ਰੋੜਦੀ ਛੱਡ ਸਹੀ ਹੁਣ ਤੇ ਹੌਲੀ।
ਟੁੱਟ ਜਾਣੀ ਟੂਟੀ।
ਥੱਲੇ ਹੋ
ਓਏ।
ਸ਼ਾਬਾਸ਼। ਚਲੋ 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 ਦੂਜੀ ਟੈਂਕੀ ਫੜਾਓ ਛੇਤੀ। ਮੈਂ ਵਿਹਲਾ ਨਹੀਂ ਹੈਗਾ।
ਮਿਸਤਰੀ ਨੂੰ ਹੋਰ ਵੀ ਬੜੇ ਕੰਮ ਆ।
ਮੈਨੂੰ 3600 ਕੰਮ ਨੇ।
ਮੈਂ ਤਾਂ ਚੁੱਕ ਦੇਣੀ ਇਕੱਲੇ ਨੇ ਤੂੰ।
ਓਹੋ ਕਿੱਧਰ ਪਹੁੰਚ ਗਿਆ ਭਰਾਵਾ? ਥੋੜਾ ਜਿਹਾ ਮੇਰੇ
ਆ ਕੰਡਿਆ ਵਾ।
ਲੈ।
ਦੋਵਾਂ ਗਲਤ ਚੁੱਕੀ ਆ
ਛੱਡ ਛੱਡ। ਉਹ ਤੁਹਾਡਾ
ਮੈਂ ਵੀ ਇਕੱਲੇ ਐਵੇਂ ਰੌਲੀ ਰਲੀ ਜਾਂਦੇ ਆ। ਹਾਂ 20 ਕਿਲੋ ਦੀ ਟੈਂਕੀ ਸਾਰੀ ਆ ਸਮਾਂ ਆਰਾਮ ਨਾਲ ਚੁੱਕ ਕੇ ਤਾਂ ਫੜ ਲਈ
ਤੇ ਕੋਈ ਨਹੀਂ ਡਰਨ ਕਢਾਇਆ ਦੀ ਗਾਰੰਟੀ ਹੈਗੀ ਆ। ਡਿੱਗ ਵੀ ਜਾਊਗੀ ਤੇ।
ਗਾਰੰਟੀ ਇਦਾਂ ਥੋੜਾ ਹੈਗੀ ਸੁੱਟ ਸੁੱਟ ਕੇ ਪਾੜ ਦੇ।
ਜਿਹੜੇ ਹਿਸਾਬ ਨਾਲ ਤੁਹਾਡਾ ਸਰੀਏ ਉੱਤੇ ਪਏ ਆ ਨਾ ਇਹ ਹਿਸਾਬ ਨਾਲ ਗਾਰੰਟੀ ਤੇ ਨਹੀਂ ਮਿਲਦੀ ਤੁਹਾਨੂੰ।
ਆਹ ਖਲਾਰਾ ਜਿਹਾ ਵੀ ਇੱਕ ਬੰਨੇ ਨਾਲ ਹੀ ਹੁਣੇ ਕੰਮ ਨਿਬੇੜ ਦੋ।
ਵਿੱਕੀ ਉਹ ਪੈਪ ਫੜਾ ਉਹ ਪੈਪ।
ਬਾਏ ਬਾਏ
ਬਾਏ। ਆਂਦੇ ਕੀ ਆਂਦੇ ਹੁੰਦੇ ਆ? ਜਿਹੜੇ ਆਂਦੇ ਸੀ ਟੈਂਕੀ ਚੜਾ ਕੇ ਤੇ ਛੱਡ ਕੇ ਮੈਦਾਨ ਭੱਜ ਗਏ।
ਟੈਂਕੀ ਉੱਤੇ ਚੜਾ ਕੇ ਬਾਕੀ ਹੁਣ ਬਾਕੀ ਕੰਮ ਅਹ, ਮਿਸਤਰੀ ਦਾ ਰਹਿ ਗਿਆ ਵਾ। ਜਿਹੜੇ ਇੰਜੀਨੀਅਰ ਹੁੰਦੇ ਆ ਉਹਨਾਂ ਨੇ ਸਿਰਫ
ਹਾਂ ਕਰ ਰਹੇ
ਦੱਸਣਾ ਹੁੰਦਾ ਵੀ ਆਹ ਕੰਮ ਕਰ ਲਓ।
ਅੱਛਾ ਜੀ।
ਇੰਜੀਨੀਅਰ ਹੁਣ ਚੱਲੇ ਆ।
ਠੀਕ ਆ
ਇੰਜੀਨੀਅਰ ਜੀ ਫਿਰ।
ਅੱਛਾ ਉਹ ਸਮਾਨ ਥੱਲੇ ਵੀ ਪਿਆ ਸੀ ਉਹ ਫੜਾ ਦਿੰਦਾ। ਹੋਰ ਬਾਬੇ
ਨਾ ਵਾ।
ਇੰਜੀਨੀਅਰ ਭੱਜ ਚੱਲੇ।
ਚਲ ਘੁਮਾ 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 ਘੁਮਾ
ਨਾ ਲਿਆ।
ਆ ਗਿਆ ਆ ਗਿਆ ਵਧੀਆ।
ਬਰਾਬਰ ਕਰ ਜਾਏ ਪਰ ਇੱਧਰ ਜ਼ਿਆਦਾ
ਬਰਾਬਰ ਕਰ ਲੈਨੇ ਆ ਉਹਨੂੰ ਲਾ ਕੇ ਫਿਰ ਬਰਾਬਰ ਕਰਦੇ ਆ ਇੱਕ ਕੁਰਸੀ ਮੰਗਵਾ।
ਆ ਸਟੂਲ ਲਿਆ ਨਾ ਵਾ ਉਹ ਤਾਂ ਸਟੂਲ ਫੜਾਈ। ਅੰਦਰ ਬਹਿਣ।
ਕੋਈ ਨਹੀਂ ਫਿਰ। ਚੱਲ ਇੱਕ ਵਾਰੀ ਸੈੱਟ ਕਰ। ਨਹੀਂ ਨਹੀਂ ਭਾਰ ਆ ਸਾਡਾ ਪੈਣ
ਇਧਰੋਂ ਦੀ ਫੜਾ ਨਾ ਵਾ। ਆ ਪੌੜੀਆਂ ਥਾਣੀ ਫੜਾ ਦੇ।
ਲੈ ਫੜਾ ਲੈ ਫੜਾ ਇੱਕ ਉਧਰੋਂ ਬੋਰਾ ਲੈ ਗਿਆ ਵਾਧੂ ਘੱਟ।
ਅਗਣਾ।
ਅੱਛਾ ਗੱਲ ਚੱਲਣ ਦੀ
ਹੂੰ
ਇਹਦੇ ਵਿੱਚ ਉਹ ਵੀ ਲਾਉਣਾ ਉਹ ਅਲਾਰਮ ਜਿਹਾ ਟੈਂਕੀ ਵਾਲਾ।
ਅਲਾਰਮ ਲੱਗਾ ਪਤਾ ਨਹੀਂ
ਉਹਦੇ ਨਾਲ ਵਾਵਾ ਪਤਾ ਲੱਗ ਜਾਂਦਾ ਹਨਾ।
ਉਹ ਲਾਉਣ ਡੇ ਦਾ ਤੇ ਚੱਲਣ ਨਹੀਂ ਡਿਆ ਕਈ ਕਈ ਵਾਰ ਨਹੀਂ ਚੱਲਦਾ ਹੁੰਦਾ।
ਆਹੋ ਉਹ ਵੀ ਨਵਾਂ ਲਿਆ ਕੇ ਲਾਉਣਾ ਪੈਣਾ ਵਾ।
ਉਹ ਵੀ ਨਵਾਂ ਲਿਆ ਕੇ ਲਾਉਣਾ
ਉਹ ਨਾ ਨਵਾਂ ਲਿਆ ਕੇ ਲਾ
ਉਹ ਯਾਰ ਸੁਣੀ ਯਾਰ ਉਹ ਖਰਾਬ
ਨਾ ਤੂੰ ਮੈਨੂੰ ਰੋਕੀ ਜਾਣ ਡਿਆ ਨਾਲ ਘਰ ਵੀ ਇੱਕ ਪੈਪ ਤੋੜ ਲਿਆ ਵਾ।
ਨਹੀਂ ਇਹਦਾ ਬਹੁਤ ਬਹੁਤ ਧੰਨਵਾਦ। ਇਹ ਆਲਰਾਊਂਡਰ ਬੰਦਾ ਵਾ ਤੇ ਇਹਨੇ ਵੇਲੋ ਫ੍ਰੀ ਚ ਕੰਮ ਕਰਕੇ ਦਿੱਤਾ ਵਾ। ਸ਼ਾਬਾਸ਼ ਹਾਂ।
ਫ੍ਰੀ ਫਰੂਜ ਮੈਂ ਕੋਈ ਨਹੀਂ ਕੀਤਾ। ਮੈਂ ਪੈਸੇ ਲੈਣੇ ਆ।
ਪੈਸੇ ਕਾਹਦੇ ਦੱਸ ਨਹੀਂ ਨਹੀਂ।
ਆਹੋ। ਕਿਉਂ ਨਹੀਂ ਲੈਣੇ? ਵੇਖੋ ਭਾਜੀ ਮਿਸਤਰੀ ਪੈਸੇ ਲੈਂਦਾ ਕਿ ਨਹੀਂ ਲੈਂਦਾ?
ਕਿਉਂਕਿ ਅਸੀਂ
ਘਰ ਦੇ ਮਿਸਤਰੀ ਥੋੜੀ ਪੈਸੇ ਲੈਂਦੇ ਹੁੰਦੇ ਆ।
ਘਰ ਦੇ ਮਿਸਤਰੀ ਨਹੀਂ ਪੈਸੇ ਲੈਂਦੇ। ਮੰਨਿਆ ਕਰ ਪੈਸਾ ਕੋਈ ਨਹੀਂ ਮਿਲਣਾ ਸ਼ਾਬਾਸ਼ ਦੇਤੀ ਇਹਨੂੰ। ਇਹ ਤੋਂ ਵੱਡੀ ਗੱਲ ਹੁੰਦੀ ਕਿ ਦੱਸ। ਸ਼ਾਬਾਸ਼ ਹੀ ਬੜੀ ਆ।
ਕੋਈ ਨਹੀਂ ਅਸੀਂ ਵੀ ਤੈਨੂੰ ਸ਼ਾਬਾਸ਼ੀ ਦੇ ਦਿਆ ਕਰਾਂਗੇ।
ਨਹੀਂ ਨਹੀਂ
ਕੜੀ ਬਣਾਉਣ ਲੱਗੀ ਆ ਪਕੌੜਿਆਂ ਵਾਲੀ ਕੜੀ ਬਣਾਉਣ ਲੱਗੀ ਆ ਖਵਾਲ ਦਿੰਦੇ ਆ।
ਨਹੀਂ ਨਹੀਂ ਅਸੀਂ ਵੀ ਸ਼ਾਬਾਸ਼ੀ ਦੇ ਦਿਆ ਕਰਾਂਗੇ।
ਉਹ ਖਾਇਓ ਹਾਂ
ਨਾ ਸ਼ਾਬਾਸ਼ੀ ਨਾਲ ਹੀ ਚੱਲਿਆ ਕਰੂਗਾ ਗਾਹ ਤੁਹਾਡੇ ਤੋਂ ਕੋਈ ਗੱਲ ਨਹੀਂ।
ਤੇ ਬਹੁਤ ਬਹੁਤ ਧੰਨਵਾਦ। ਇਹਨੇ ਸ਼ੁਰੂਆਤ ਕੀਤੀ ਆ ਨਾ ਟੈਂਕੀ ਲਿਆਉਣੀ ਲਿਆਉਣੀ ਆ ਜੇ ਅਸੀਂ ਲਿਆਉਣੀ ਨਹੀਂ ਹੈਗੀ ਉਦਾਂ
ਆਹੋ ਨਹੀਂ ਵੈਸੇ ਤੁਹਾਡੇ ਕਰਕੇ ਨਾ ਸ਼ੀਸ਼ਾ ਵੀ ਆ ਗਿਆ ਕਿ ਨਹੀਂ ਅਜੇ?
ਸ਼ੀਸ਼ਾ ਵੀ ਆ ਗਿਆ ਉਹ
ਹਾਂ ਹਾਂ ਲਿਆਂਦਾ ਸ਼ੀਸ਼ਾ ਵੀ
ਤੁਹਾਡੇ ਕਰਕੇ ਆਇਆ ਨਹੀਂ ਤੇ ਮੈਂ ਬੜੀ ਵਾਰੀ ਇਹਨਾਂ ਨੇ ਕਿਹਾ ਵੀ ਸ਼ੀਸ਼ਾ ਚੇਂਜ ਕਰੀਏ ਇੱਕ ਤੇ ਟਾਈਮ ਹੀ ਨਹੀਂ ਲੱਗਦਾ ਇੱਕ ਐਵੇਂ ਢਿੱਲੇ ਜਿਹੇ ਪੈ ਰਹੇ ਸੀ।
ਕੋ ਕਮੈਂਟ ਕਿੰਨੇ ਆਉਂਦੇ ਆ?
ਹੂੰ
ਹਾਂਜੀ।
ਹਾਂ, ਅਗਲੇ ਆਖਣਾ ਸਾਨੂੰ ਕਹਿ ਦਿੰਦੇ ਨੇ ਅਸੀਂ ਤੁਹਾਨੂੰ ਬੜਾ ਪਿਆਰ ਕਰਦੇ ਆ, ਪਰ ਮੰਨਦੇ ਸਾਡੀ ਹੈ ਨਹੀਂ।
ਆਹੋ ਤੇ ਮੈਂ ਇਹਨਾਂ ਨੂੰ ਕਿੰਨੀ ਵਾਰੀ ਕਿਹਾ ਮੈਂ ਸ਼ੀਸ਼ਾ ਲਿਆਓ ਤੇ ਉਹ ਇੱਕ ਟਾਈਮ ਜਿਹਾ ਵੀ ਨਹੀਂ ਲੱਗਦਾ ਇੱਕ ਇਕੱਲੇ ਜਾਣੇ ਦਾ ਲਿਆਉਣ ਹੱਥੋਂ। ਤੇ ਜਦੋਂ ਮੈਂ ਹੋਵਾਂ ਹੋਰ ਹੀ ਬੜਾ ਸਮਾਨ ਹੁੰਦਾ ਵਾ ਕੋਲ ਸ਼ੀਸ਼ਾ ਹੁੰਦਾ ਹੀ ਨਹੀਂ।
ਉਹ ਤਾਂ ਅਸੀਂ ਵੇਖਿਆ ਉਹ ਤੂੰ ਚੀਜ਼ ਇੱਕ ਲੈਣ ਜਾਂਦੀ ਆ ਕਿ 17 18 ਲੈ ਕੇ
ਇਹ ਸ਼ੀਸ਼ਾ ਵਾਲੇ ਪਾਸੇ ਜਾਂਦੀ ਨਹੀਂ ਆਹੋ
ਆਹੋ ਫਿਰ ਹੋਰ ਕਾਫੀ ਜ਼ਿਆਦਾ ਸਮਾਨ ਹੋ ਜਾਂਦਾ।
ਆਉਂਦੀ
ਤੇ ਵਧੀਆ ਅੱਜ ਕੰਮ ਨਿਬੇੜਿਆ ਇਹਨੇ ਸ਼ੁਰੂ ਇਹਨੇ ਕੀਤਾ ਤੇ ਮੇਰੇ ਖਿਆਲ 2 ਘੰਟੇ ਜਣਾ ਅੱਜ ਨਾ ਹੋਰ ਕੋਈ ਕੰਮ ਕਰਦੇ ਤੇ 1 ਘੰਟੇ 'ਚ ਕੰਮ ਮੁਕਾ ਲਿਆ ਇਹ।
ਤੇ ਤਾਂ ਕਰਕੇ।
ਹੂੰ
ਇੱਕੋ ਘੰਟੇ ਦਾ ਕੰਮ ਸੀ ਇੱਕੋ ਘੰਟੇ 'ਚ ਕੰਮ ਕਰਦਾ।
ਭਰ ਗਈ ਆ ਭਰ ਗਈ ਕਿ ਨਹੀਂ?
ਪਤਾ ਨਹੀਂ ਵੇਖੀ ਨਹੀਂ। ਫਰਕ ਨਹੀਂ
ਹੁਣ ਮਿਸਤਰੀ ਦਾ ਕੰਮ ਆ ਵੀ ਚੰਗੀ ਤਰ੍ਹਾਂ ਚੈੱਕ ਕਰਕੇ ਜਾਣਾ ਇੱਕ ਵਾਰੀ ਟੈਂਕੀ ਭਰ ਲਾ ਦੋ ਤੁਸੀਂ ਫੇਰ ਜਾਣਾ ਵਾ ਕੀ ਪਤਾ ਨਾ ਭਰੀ ਤੇ ਫੇਰ ਲਿਆਉਣਾ ਪਊ ਤੁਹਾਨੂੰ ਸੱਦ ਕੇ।
ਨਹੀਂ ਚੈੱਕ ਹੀ ਚੈੱਕ ਹੋ ਗਿਆ ਓਕੇ ਸਾਰਾ ਕੋਈ ਲੀਕ ਨਹੀਂ ਬਸ ਕਦੋਂ ਕਰਨ ਦੀ ਬਾਕੀ ਕੰਮ ਓਕੇ ਸਾਰਾ ਚਲਾਂ ਬਾਹਰ ਜਿਹੜਾ ਹੈਗਾ ਉਹਨੂੰ ਵੇਖੀਏ ਪਰ ਮੈਨੂੰ ਲੱਗਦਾ ਨਹੀਂ ਉਹ ਤੇ ਸਮਾਨ ਨਹੀਂ
ਨਹੀਂ ਠੀਕ ਆ ਵਧੀਆ ਬਣ ਗਿਆ।
ਚਲੋ ਠੀਕ ਆ।
ਠੀਕ ਹੈ।